ਵਾਪਰਿਆ। ਪਿਕਅਪ ਗੱਡੀ ਨੇ ਪਤੀ ਪਤਨੀ ਨੂੰ ਹਵਾ ਦੇ ਵਿੱਚ ਉਡਾ ਦਿੱਤਾ। ਮੋਟਰਸਾਈਕਲ ਤੇ ਸਵਾਰ ਹੋ ਕੇ ਪਤੀ ਪਤਨੀ ਜਾ ਰਹੇ ਸੀ ਤਾਂ ਪਿੱਛੋਂ ਪਿਕਅਪ ਆਉਂਦੀ ਹੈ ਤਾਂ ਕੱਟ ਲੈਣ ਜਿਵੇਂ ਹੀ ਲੱਗਦੇ ਨੇ ਮੋਟਰਸਾਈਕਲ ਸਵਾਰ ਪਤੀ ਪਤਨੀ, ਤਾਂ ਪਿੱਛੋਂ ਪਿਕਅਪ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤਾਂ ਗੰਭੀਰ ਸੱਟਾਂ ਲੱਗੀਆਂ ਨੇ। ਲੋਕ ਜਿਹੜੇ ਆ ਮੌਕੇ ਤੇ ਪਹੁੰਚਦੇ ਨੇ ਤਾਂ ਪਤੀ ਪਤਨੀ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਮੌਕੇ ਦੀ CCTV video ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿੰਜ ਇਹ ਜ਼ਬਰਦਸਤ ਹਾਦਸਾ ਵਾਪਰਿਆ ਹੈ। ਤਾਂ ਹਾਦਸੇ ਦੌਰਾਨ ਪਤੀ ਪਤਨੀ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਘਟਨਾ ਉੱਤੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਤਾਂ ਉੱਥੇ ਹੀ ਐਂਬੂਲੈਂਸ ਮੌਕੇ ਤੇ ਬੁਲਾਈ ਜਾਂਦੀ ਹੈ ਤਾਂ ਐਂਬੂਲੈਂਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਗੰਗਾਨਗਰ ਰੋਡ ਨੈਸ਼ਨਲ ਹਾਈਵੇ ਦੀਆਂ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਪਿਕਅਪ ਆ ਰਹੀ ਸੀ ਤਾਂ ਪਤੀ ਪਤਨੀ ਮੋਟਰਸਾਈਕਲ ਤੇ ਸਵਾਰ ਸੀ ਤਾਂ ਜਲਦਬਾਜ਼ੀ ਦੇ ਵਿੱਚ ਉਹਨਾਂ ਦੇ ਵੱਲੋਂ ਕੱਟ ਲਿਆ ਜਾਂਦਾ ਹੈ ਤਾਂ ਪਿੱਛੇ ਨਹੀਂ ਦੇਖਿਆ ਗਿਆ, ਤਾਂ ਇੰਨੇ ਦੇ ਵਿੱਚ ਪਿੱਛੋਂ ਆਂਦੀ ਪਿਕਅਪ ਨੇ ਜ਼ੋਰਦਾਰ ਟੱਕਰ ਇੰਨੀ ਮਾਰੀ ਕਿ ਹਵਾ ਦੇ ਵਿੱਚ ਉੱਡ ਜਾਂਦੇ ਨੇ ਤਾਂ ਜ਼ੋਰਦਾਰ ਜ਼ਮੀਨ ਤੇ ਡਿੱਗ ਜਾਂਦੇ ਨੇ। ਤਾਂ ਲੋਕ ਹਾਲਾਂਕਿ ਭੱਜੇ ਆਉਂਦੇ ਨੇ ਤਾਂ ਪਿਕਅਪ ਸਵਾਰ ਵੀ ਗੱਡੀ ਦੇ ਵਿੱਚ ਬਾਹਰ ਨਿਕਲ ਕੇ ਇਹਨਾਂ ਨੂੰ ਦੇਖਦਾ ਹੈ। ਹਾਲਾਂਕਿ ਤੁਰੰਤ ਐਂਬੂਲੈਂਸ ਵੀ ਬੁਲਾਈ ਗਈ ਤਾਂ ਐਂਬੂਲੈਂਸ ਦੀ ਮਦਦ ਦੇ ਨਾਲ ਹਸਪਤਾਲ ਲਿਜਾਇਆ ਜਾਂਦਾ ਹੈ। ਤਾਂ CCTV video ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ, ਜਿਨ੍ਹਾਂ ਨੇ ਪਤੀ ਪਤਨੀ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਹਾਲਾਂਕਿ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ।
ਕੀ ਨਾਮ ਕੀ ਹੈ, ਕਿਸ ਤਰ੍ਹਾਂ ਸੂਚਨਾ ਮਿਲੀ?
ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ, ਹਰੀਪੁਰਾ ਪਿੰਡ ਹੈ ਤੇ ਅਸੀਂ ਆਪਣੇ ਟੋਲ ਤੇ ਕੈਮਰੇ ਚੈੱਕ ਕਰ ਰਹੇ ਸੀ ਤੇ ਜਿਹੜਾ ਸੱਪਾਂ ਵਾਲਾ ਕੱਟ ਹੈ, ਉੱਥੇ ਇੱਕ ਪਿਕਅਪ ਵਾਲਾ ਹੈ ਜਿਹੜਾ ਉਹ ਆਪਣੇ ਬਾਈਕ ਸਵਾਰ ਨੂੰ ਟੱਕਰ ਮਾਰ ਕੇ ਤੇ ਫਰਾਰ ਹੋ ਗਿਆ।
ਜੀ।
ਤੇ ਉੱਥੋਂ ਅਸੀਂ ਕੈਮਰੇ ਛੱਡ ਕੇ ਤੇ ਦੋ ਦੋ ਐਂਬੂਲੈਂਸ ਲੈ ਕੇ ਆਏ, ਫਿਰ ਇਹਨਾਂ ਨੂੰ ਇੱਥੇ ਦਾਖਲ ਕਰਾਇਆ ਸਿਵਲ ਹਸਪਤਾਲ।
ਜੀ ਹਾਂਜੀ, ਨਾਮ ਕੀ ਹੈ ਇਹਨਾਂ ਦੇ?
ਨਾਮ ਹੈਗਾ ਜੀ ਜਮਨਾ ਬਾਈ, ਵਾਈਫ ਆਫ ਰਾਮਚੰਦ, ਪਿੰਡ ਦੀਵਾਨ ਖੇੜੇ ਦੇ ਜੀ।
ਜੀ, ਤੇ ਦੂਜਾ?
ਦੋ ਦੋ ਹੀ ਜਣੇ ਸੀ।
ਠੀਕ, ਕਿਸ ਤਰ੍ਹਾਂ ਦੇ ਹਾਲਾਤ ਨੇ ਮੌਕੇ ਤੇ?
ਮੌਕੇ ਤੇ ਜੀ ਆਪਣੇ ਮੋਢਾ ਕਰੈਕ ਹੋ ਗਿਆ ਆਪਣੇ ਲੇਡੀਜ਼ ਦਾ ਤੇ ਉਹਨਾਂ ਦੇ ਬਾਪੂ ਦੇ ਵੀ ਵਾਹਵਾ ਸੱਟਾਂ ਹੈ।
ਜੀ।
ਕੀ ਨਾਮ ਹੈ ਸਰ ਤੁਹਾਡਾ?
ਕ੍ਰਿਸ਼ਨ ਲਾਲ ਜੀ।
ਕੀ ਹਾਦਸਾ ਕਿਵੇਂ ਹੋਇਆ?
ਹਾਦਸਾ ਜੀ, ਮੈਂ ਆਪਣੇ ਕੰਮ 'ਤੇ ਗਿਆ, ਮੰਮੀ ਡੈਡੀ ਜਾ ਰਹੇ ਸੀ। ਮੇਰੇ ਐਕਚੁਅਲੀ ਭੂਆ ਜੀ ਦੀ ਤਬੀਅਤ ਖਰਾਬ ਸੀ ਤੇ ਬਾਈਕ 'ਤੇ ਜਾ ਰਹੇ ਸੀ ਔਰ ਸੱਪਾਂ ਵਾਲੀ ਬਾਈਪਾਸ 'ਤੇ ਕ੍ਰੋਸ 'ਤੇ ਐਕਸੀਡੈਂਟ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਮੈਂ ਕੰਮ ਤੋਂ ਹੀ ਮੁੜਿਆ ਜੀ, ਮੈਨੂੰ ਇਸ ਬਾਰੇ ਨਹੀਂ ਪਤਾ, ਇੱਥੇ ਪਹੁੰਚ ਕੇ ਪਤਾ ਚੱਲਿਆ।
ਠੀਕ ਹੈ। ਇਹ ਮਾਤਾ ਪਿਤਾ ਨੇ ਤੁਹਾਡੇ?
ਹਾਂਜੀ, ਮੇਰੇ ਮੰਮੀ ਡੈਡੀ।
ਕੀ ਨਾਮ ਹੈ ਜੀ?
ਫਾਦਰ ਨੇ ਮੇਰੇ ਸ਼੍ਰੀ ਰਾਮਚੰਦ ਜੀ ਔਰ ਮਦਰ ਦਾ ਜਮਨਾ ਬਾਈ ਜੀ।
ਇਹ ਕਿੱਥੇ ਜਾ ਕਿੱਥੇ ਰਹੇ ਸੀ?
ਇਹ ਬੀਲਾ ਪੱਟੀ ਜਾ ਰਹੇ ਸੀ ਜੀ। ਉੱਥੇ ਮੇਰੇ ਭੂਆ ਜੀ ਨੇ, ਉਹਨਾਂ ਦੀ ਐਕਚੁਅਲੀ ਤਬੀਅਤ ਥੋੜ੍ਹਾ ਖਰਾਬ ਸੀ, ਉਹਨਾਂ ਦਾ ਪਤਾ ਲੈਣ ਜਾ ਰਹੇ ਸੀ ਜੀ। ਇਹ ਮੇਰੇ ਪਿੰਡ ਦੇ ਨੇ ਅੰਕਲ ਜੀ, ਉਹ ਨਾਲ ਆਏ ਜੀ। ਫਿਰ ਸਾਨੂੰ ਫੋਨ ਆਇਆ ਜੀ, ਕੁਝ ਬੰਦੇ ਸਾਡੇ ਵੀ ਉੱਥੇ ਪਹੁੰਚ ਗਏ ਸੀ ਜੀ ਅਤੇ ਉਹਨਾਂ ਨਾਲ ਇੱਥੇ ਆਏ ਜੀ।
ਕਿਸ ਤਰ੍ਹਾਂ ਦਾ ਹਾਦਸੇ ਦੀ ਜਿਹੜੀ ਹੈਗੀ ਤੁਹਾਡੇ ਕੋਲ ਜਾਣਕਾਰੀ ਆਈ ਹੈ?
ਸਾਡੇ ਕੋਲ ਇੱਕ ਐਕਸੀਡੈਂਟ ਆਇਆ, ਜੋ ਕਿ ਇੱਕ ਮੋਟਰਸਾਈਕਲ ਔਰ ਦੱਸਿਆ ਜਾ ਰਿਹਾ ਪਿਕਅਪ ਦੇ ਨਾਲ ਐਕਸੀਡੈਂਟ ਹੋਇਆ ਜੀ। ਔਰ ਮਰੀਜ਼ ਦਾ ਨਾਮ ਜਮਨਾ ਬਾਈ, ਪਤੀ ਦਾ ਨਾਮ ਰਾਮਚੰਦ ਹੈ, ਦੀਵਾਨਖੇੜੇ ਦੇ ਰਹਿਣ ਵਾਲੇ ਨੇ। ਔਰ ਰਾਮਚੰਦ ਇਹ ਵੀ ਦੀਵਾਨਖੇੜੇ, ਦੋਵਾਂ ਦੇ ਚੋਟਾਂ ਲੱਗੀਆਂ ਹੋਈਆਂ ਔਰ ਸਾਡੇ ਕੋਲ ਇਲਾਜ ਲਈ ਦਾਖਲ ਹੋਏ ਆ ਜੀ।
ਕੋਈ ਹਾਲਾਤ ਕਿਸ ਤਰ੍ਹਾਂ ਦੇ ਨੇ?
ਸੱਪਾਂ ਵਾਲੀ ਬੱਸ ਸਟੈਂਡ ਕੋਲ ਹੋਇਆ। ਹਾਲਾਤ ਜਮਨਾ ਬਾਈ ਨੂੰ ਔਰ ਇਹਨਾਂ ਦੋਨਾਂ ਨੂੰ ਇੱਕ ਵਾਰ ਦਾ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਔਰ ਜਮਨਾ ਬਾਈ ਨੂੰ ਔਰਥੋ ਲਈ ਰੈਫਰ ਕਰਿਆ ਜਾ ਰਿਹਾ ਡਾਕਟਰ ਸਾਹਿਬ ਵੱਲੋਂ। ਹਾਂਜੀ, ਔਰ ਰਾਮਚੰਦ ਉਹਨਾਂ ਨੂੰ ਸਿਟੀ ਐਡਵਾਈਸ ਕੀਤੀ ਹੈ ਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ?
ਪੁਲਿਸ ਨੂੰ ਸੂਚਨਾ ਕਰਤੀ ਹੈ ਜੀ।